Baba Bulleh Shah ਜੀ ਫਰਮਾਉਂਦੇ ਨੇ ਕਿ ਚਾਦਰ ਮਜ਼ਾਰ ਤੇ ਨਹੀਂ, ਗਰੀਬ ਨੂੰ ਉੜਾਓ, ਦੁੱਧ ਪੱਥਰਾਂ ਤੇ ਨਹੀਂ, ਭੁੱਖੇ ਦੇ ਕਟੋਰੇ ਵਿੱਚ ਪਾਓ, ਕਿਉਂਕਿ ਇਬਾਦਤ ਪੱਥਰਾਂ ਨਾਲ ਨਹੀਂ, ਇਨਸਾਨਾਂ ਨਾਲ ਪੂਰੀ ਹੁੰਦੀ ਹੈ। ਸਜਦਿਆਂ ਵਿੱਚ ਝੁਕਣ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਗਲੇ ਲਗਾਓ ਜੋ ਤੁਹਾਡੀ ਵਜ੍ਹਾ ਨਾਲ ਤਕਲੀਫ ਵਿੱਚ ਨੇ, ਕਿਉਂਕਿ ਦਿਲ ਦੁਖਾਉਣ ਦੀ ਮਾਫੀ ਨਹੀਂ ਹੁੰਦੀ। ਉਹ ਦਿਲ ਹੀ ਕੀ ਜਿਸ ਵਿੱਚ ਅੱਲਾ ਨਾ ਹੋਵੇ, ਉਹ ਜ਼ਿੰਦਗੀ ਹੀ ਕੀ ਜਿਸ ਵਿੱਚ ਬੰਦਗੀ ਨਾ ਹੋਵੇ, ਉਹ ਹਕੂਮਤ ਹੀ ਕੀ ਜਿਸ ਵਿੱਚ ਇਨਸਾਫ ਨਾ ਹੋਵੇ, ਉਹ ਜ਼ੁਬਾਨ ਹੀ ਕੀ ਜਿਸ ਵਿੱਚ ਮਿਠਾਸ ਨਾ ਹੋਵੇ, ਤੇ ਉਹ ਔਲਾਦ ਹੀ ਕੀ ਜਿਸ ਵਿੱਚ ਖਿਆਲ ਨਾ ਹੋਵੇ, ਤੇ ਉਹ ਰਿਜ਼ਕ ਹੀ ਕੀ ਜੋ ਹਲਾਲ ਨਾ ਹੋਵੇ। ਸਿਰ ਸਜਦੇ ਵਿੱਚ ਹੋਵੇ ਪਰ ਦਿਲ ਵਿੱਚ ਦਗਾਬਾਜ਼ੀ ਹੋਵੇ, ਐਸੇ ਸਜਦੇ ਨਾਲ ਖੁਦਾ ਕਿਵੇਂ ਰਾਜੀ ਹੋ ਸਕਦਾ ਏ? ਸਰਦੀ ਵਿੱਚ ਕਿਸੇ ਗਰੀਬ ਨੂੰ ਕੰਬਦੇ ਵੇਖ ਕੇ ਉਸ ਨੂੰ ਕੰਬਲ ਓੜ੍ਹਾ ਦੇਣਾ ਕਿਸੇ ਮਜ਼ਾਰ ਤੇ ਚਾਦਰ ਪਾਉਣ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਬਿਹਤਰ ਹੈ। ਹੌਲੀ ਹੌਲੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਲੋਕ ਆਉਂਦੇ ਵੀ ਨੇ ਤੇ ਚਲੇ ਵੀ ਜਾਂਦੇ ਨੇ, ਕਈ ਵਾਰ ਬਿਨਾਂ ਕਿਸੇ ਵਜ੍ਹਾ, ਕਈ ਵਾਰ ਬਿਨਾਂ ਅਲਵਿਦਾ ਕਹੇ। ਸ਼ੁਰੂ ਸ਼ੁਰੂ ਵਿੱਚ ਹਰ ਵਿਛੋੜਾ ਦਿਲ ਤੋੜਦਾ ਹੈ, ਪਰ ਸਮੇਂ ਦੇ ਨਾਲ ਸਮਝ ਆਉਂਦੀ ਹੈ ਕਿ ਹਰ ਕਿਸੇ ਦਾ ਆਉਣਾ ਕਿਸੇ ਨਾ ਕਿਸੇ ਮਕਸਦ ਨਾਲ ਹੁੰਦਾ ਹੈ। ਕੋਈ ਪਿਆਰ ਸਿਖਾਉਣ ਲਈ, ਕੋਈ ਸਬਰ ਸਿਖਾਉਣ ਲਈ, ਤੇ ਕੋਈ ਸਿਰਫ ਸਾਨੂੰ ਮਜ਼ਬੂਤ ਬਣਾਉਣ ਲਈ। ਹਰ ਰਿਸ਼ਤਾ ਹਮੇਸ਼ਾ ਲਈ ਨਹੀਂ ਹੁੰਦਾ। ਕੁਝ ਰਿਸ਼ਤੇ ਇੱਕ ਕਿਤਾਬ ਦੇ ਅਧਿਆਏ ਵਾਂਗ ਆਉਂਦੇ ਨੇ, ਜਦੋਂ ਉਹ ਸਫ਼ਾ ਮੁਕੰਮਲ ਹੁੰਦਾ ਹੈ ਉਹ ਰਵਾਨਾ ਹੋ ਜਾਂਦੇ ਨੇ, ਅਤੇ ਫਿਰ ਇੱਕ ਦਿਨ ਸਮਝ ਆਉਂਦੀ ਹੈ ਅਸੀਂ ਗਲਤ ਨਹੀਂ ਸੀ, ਸਿਰਫ ਕਹਾਣੀ ਉੱਥੋਂ ਤੱਕ ਹੀ ਸੀ। ਜਦੋਂ ਇਹ ਗੱਲ ਦਿਲੋਂ ਕਬੂਲ ਕਰ ਲੈਂਦੇ ਹਾਂ ਤਾਂ ਇੱਕ ਅਜੀਬ ਜਿਹੀ ਸ਼ਾਂਤੀ ਮਿਲਦੀ ਹੈ ਕਿ ਜੋ ਸਾਡੇ ਕੋਲ ਹੈ ਉਹੀ ਠੀਕ ਹੈ, ਸਿਰਫ ਉਹੀ ਕਾਫੀ ਹੈ। ਬਹੁਤ ਮਾਯੂਸ ਬੈਠਾ ਹਾਂ ਖੁਦਾ, ਕਦੇ ਤਾਂ ਪਲਟ ਮੇਰੀ ਤਕਦੀਰ, ਮੈਨੂੰ ਵੀ ਕੁਝ ਹੈਰਾਨ ਕਰ ਦੇ। ਲਿਬਾਸ ਜੇ ਸਫੇਦ ਹੋਵੇ ਤਾਂ ਸੰਭਲ ਸੰਭਲ ਕੇ ਚੱਲੋ, ਇਹ ਤੋਹਮਤਾਂ ਦੀ ਦੁਨੀਆ ਹੈ, ਇੱਥੇ ਦਾਗ ਬਹੁਤ ਜਲਦੀ ਲੱਗ ਜਾਂਦੇ ਨੇ।
ਖਾਹਿਸ਼ਾਂ ਦਾ ਕੋਈ ਜਿਸਮ ਨਹੀਂ ਹੁੰਦਾ, ਪਰ ਫਿਰ ਵੀ ਉਹਨਾਂ ਦੇ ਜਨਾਜ਼ੇ ਨਿਕਲਦੇ ਰਹਿੰਦੇ ਨੇ। ਜੋ ਹਕੀਕਤ ਵਿੱਚ ਹੋਇਆ ਉਹ ਖਵਾਬਾਂ ਵਿੱਚ ਕਿੱਥੇ ਸੀ, ਅਤੇ ਜੋ ਜ਼ਿੰਦਗੀ ਨੇ ਸਿਖਾਇਆ ਉਹ ਕਿਤਾਬਾਂ ਵਿੱਚ ਕਿੱਥੇ ਸੀ। ਇਨਸਾਨ ਨੂੰ ਤਾਂ ਬਸ ਮੁਸਕਰਾਉਣਾ ਹੀ ਸਿੱਖਣਾ ਪੈਂਦਾ ਹੈ, ਰੋਣਾ ਤਾਂ ਉਹ ਜਨਮ ਲੈਂਦਿਆਂ ਹੀ ਸਿੱਖ ਜਾਂਦਾ ਹੈ। ਇਹ ਜੋ ਖਾਮੋਸ਼ ਜਿਹੇ ਅਲਫਾਜ਼ ਲਿਖੇ ਨੇ ਨਾ, ਕਦੇ ਧਿਆਨ ਨਾਲ ਪੜ੍ਹਨਾ, ਇਹ ਚੀਖਦੇ ਵੀ ਕਮਾਲ ਦੇ ਨੇ। ਹੁਣ ਇਹ ਹਾਲ ਹੈ ਜਦੋਂ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਸੋਚੋ, ਜੇ ਅਸੀਂ ਸਭ ਕੁਝ ਆਪਣੇ ਨਾਲ ਲੈ ਜਾ ਸਕਦੇ ਫਿਰ ਕਿਹੋ ਜਿਹਾ ਹੁੰਦਾ। ਐ ਇਨਸਾਨ, ਨਸੀਬ ਨੂੰ ਲੈ ਕੇ ਇੰਨਾ ਮਾਯੂਸ ਨਾ ਹੋ। ਜਦੋਂ ਖੁਦਾ ਰਾਜ਼ੀ ਹੁੰਦਾ ਹੈ ਤਾਂ ਹਰ ਚੀਜ਼ ਮਿਲ ਜਾਂਦੀ ਹੈ। ਸਕੂਨ ਚਾਹੀਦਾ ਹੈ ਤਾਂ ਦੂਜਿਆਂ ਦੇ ਕਦਮਾਂ ਵਿੱਚ ਨਹੀਂ, ਰੱਬ ਦੇ ਸਜਦੇ ਵਿੱਚ ਝੁਕੋ। ਦੂਜਿਆਂ ਦੇ ਕਦਮਾਂ ਵਿੱਚ ਤਾਂ ਗੁਲਾਮੀ ਹੈ ਅਤੇ ਰੱਬ ਦੇ ਸਜਦਿਆਂ ਵਿੱਚ ਬਾਦਸ਼ਾਹੀ ਹੈ। ਸਫ਼ਰ ਮੁਕੰਮਲ ਜਿਹਾ ਲੱਗਦਾ ਹੈ, ਇਸ ਜਹਾਨ ਨਾਲ ਰਾਬਤਾ ਟੁੱਟਦਾ ਜਾ ਰਿਹਾ ਹੈ, ਇਸ ਮਾਇਆ ਭਰੇ ਸੰਸਾਰ ਨਾਲ। ਹੱਥਾਂ ਦੀਆਂ ਲਕੀਰਾਂ ਤੇ ਵੀ ਅਜੀਬ ਖੇਡ ਹੈ ਮੇਰੇ ਮਾਲਕ। ਮੁੱਠੀ ਸਾਡੀ ਹੈ ਪਰ ਕਾਬੂ ਤੇਰਾ ਹੈ। ਹੋਰਾਂ ਦੇ ਦਰਬਾਰਾਂ 'ਚ ਮੰਨਤਾਂ ਕਿਉਂ ਮੰਗਦੇ ਹੋ? ਉਹ ਕਿਹੜਾ ਕੰਮ ਹੈ ਜੋ ਤੇਰੇ ਪਰਵਰਦਿਗਾਰ ਤੋਂ ਨਹੀਂ ਹੋ ਸਕਦਾ? ਕਿਸੇ ਦੇ ਦਿਲ ਵਿੱਚ ਕੀ ਛੁਪਿਆ ਹੈ, ਇਹ ਸਿਰਫ ਖੁਦਾ ਹੀ ਜਾਣਦਾ ਹੈ। ਜੇ ਦਿਲ ਬੇਨਕਾਬ ਹੁੰਦਾ ਤਾਂ ਸੋਚੋ ਕਿੰਨਾ ਬਵਾਲ ਹੁੰਦਾ। ਦੂਜਿਆਂ ਦੀ ਮਦਦ ਕਰਨ ਲਈ ਧੰਨਵਾਨ ਹੋਣਾ ਲਾਜ਼ਮੀ ਨਹੀਂ, ਸਿਰਫ ਰਹਿਮ ਦਿਲ ਹੋਣਾ ਕਾਫੀ ਹੈ। ਇੱਥੇ ਨਾ ਕੁਝ ਦੀਵੇ ਦਾ ਹੈ ਨਾ ਹਵਾ ਦਾ, ਇੱਥੇ ਜੋ ਕੁਝ ਵੀ ਹੈ ਸਭ ਖੁਦਾ ਦਾ ਹੈ। ਇੱਥੇ ਕੋਈ ਐਸਾ ਦੀਵਾ ਵੀ ਨਹੀਂ ਜਿਹੜਾ ਜਲਦਾ ਹੀ ਰਹੇ ਤੇ ਕਦੇ ਬੁਝੇ ਨਾ। ਮੇਰੇ ਵਿੱਚ ਕੋਈ ਬੁਰਾਈ ਵੇਖੋ ਤਾਂ ਮੈਨੂੰ ਕਹੋ, ਮੈਨੂੰ ਕਹੋਗੇ ਤਾਂ ਨਸੀਹਤ ਹੋਵੇਗੀ, ਦੂਜਿਆਂ ਨੂੰ ਕਹੋਗੇ ਤਾਂ ਸ਼ਿਕਾਇਤ ਹੋਵੇਗੀ। ਜਦੋਂ ਹਕੀਕਤ ਰੂਬਰੂ ਖੜੀ ਹੋਵੇ ਤਾਂ ਅਦਾਕਾਰੀ ਨਹੀਂ ਚੱਲਦੀ। ਖੁਦਾ ਦੇ ਸਾਹਮਣੇ ਬੰਦਿਆਂ ਦੀ ਮੱਕਾਰੀ ਨਹੀਂ ਚੱਲਦੀ। ਤੁਹਾਡਾ ਦਬਦਬਾ ਸਿਰਫ ਤੁਹਾਡੀ ਜ਼ਿੰਦਗੀ ਤੱਕ ਹੀ ਹੈ, ਕਿਸੇ ਦੀ ਕਬਰ ਦੇ ਅੰਦਰ ਜ਼ਮੀਂਦਾਰੀ ਨਹੀਂ ਚੱਲਦੀ। ਤਵੀਜ਼ਾਂ ਧਾਗਿਆਂ ਤੇ ਉਤਰ ਆਏ ਨੇ, ਲੋਕਾਂ ਨੂੰ ਸਾਡਾ ਮੁਸਕਰਾਉਣਾ ਦੇਖਿਆ ਨਹੀਂ ਗਿਆ।
ਇੱਕ ਉਮਰ ਤੋਂ ਖੁਦ ਨੂੰ ਤਰਾਸ਼ ਰਿਹਾ ਹਾਂ ਤਾਂ ਜੋ ਲੋਕਾਂ ਦੇ ਮੁਤਾਬਕ ਹੋ ਜਾਵਾਂ, ਪਰ ਹਰ ਰੋਜ਼ ਇਹ ਜ਼ਮਾਨਾ ਮੇਰੇ ਵਿੱਚ ਇੱਕ ਨਵਾਂ ਐਬ ਕੱਢ ਲੈਂਦਾ ਹੈ। ਐ ਖੁਦਾ, ਤੂੰ ਤਾਂ ਲੱਖਾਂ ਦੀ ਤਕਦੀਰ ਸੰਵਾਰੀ ਹੈ, ਮੈਨੂੰ ਵੀ ਇਹ ਤਸੱਲੀ ਦੇ ਦੇ ਕਿ ਹੁਣ ਤੇਰੀ ਵਾਰੀ ਹੈ। ਤੇਰੀ ਆਗੋਸ਼ ਵਿੱਚ ਇੰਨੀ ਖਾਮੋਸ਼ੀ ਕਿਉਂ ਹੁੰਦੀ ਹੈ? ਐ ਕਬਰ, ਲੋਕ ਤਾਂ ਆਪਣੀਆਂ ਜਾਨਾਂ ਦੇ ਕੇ ਤੈਨੂੰ ਆਬਾਦ ਕਰਦੇ ਨੇ। ਮੇਰੇ ਟੁੱਟਣ ਦਾ ਜ਼ਿੰਮੇਵਾਰ ਮੇਰਾ ਜੌਹਰੀ ਹੀ ਹੈ। ਉਹਦੀ ਜਿੱਦ ਸੀ ਕਿ ਮੈਨੂੰ ਹੋਰ ਤਰਾਸ਼ਿਆ ਜਾਵੇ। ਹਰ ਕਿਸੇ ਨਾਲ ਨਰਮੀ ਨਾਲ ਪੇਸ਼ ਆਇਆ ਕਰੋ ਜਨਾਬ। ਕੌਣ ਕਿੰਨਾ ਥੱਕਿਆ ਹੋਇਆ ਹੈ ਇਹ ਉੱਪਰੋਂ ਨਹੀਂ ਦਿਸਦਾ, ਅਤੇ ਖੁਦਾ ਨੂੰ ਵੀ ਨਰਮ ਦਿਲ ਇਨਸਾਨ ਬਹੁਤ ਪਸੰਦ ਨੇ। ਮੈਂ ਕਮਾ ਕੇ ਵੀ ਓਨਾ ਨਹੀਂ ਕਮਾ ਸਕਦਾ ਜਿੰਨਾ ਮੇਰੀ ਮਾਂ ਨੇ ਮੇਰੇ ਲਈ ਸਦਕੇ ਉਤਾਰ ਦਿੱਤੇ ਨੇ। ਖੁਦਾ ਦੇ ਫੈਸਲੇ ਹਮੇਸ਼ਾ ਬਿਹਤਰ ਹੁੰਦੇ ਨੇ, ਬਸ ਸਾਨੂੰ ਸਮਝ ਥੋੜੀ ਦੇਰ ਨਾਲ ਆਉਂਦੀ ਹੈ। ਐ ਰੱਬਾ, ਅਮੀਰ ਹੋਣ ਦੀ ਖਾਹਿਸ਼ ਨਹੀਂ, ਸਿਰਫ ਇੰਨਾ ਨਵਾਜ਼ ਦੇ ਕਿ ਜਦੋਂ ਵੀ ਕੋਈ ਬੇਸਹਾਰਾ ਦੇਖਾਂ ਉਸ ਨੂੰ ਸਹਾਰਾ ਦੇ ਸਕਾਂ। ਸਜਦਿਆਂ ਵਿੱਚ ਡਿੱਗਣ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਗਲੇ ਲਗਾਓ ਜੋ ਤੁਹਾਡੀ ਵਜ੍ਹਾ ਨਾਲ ਤਕਲੀਫ ਵਿੱਚ ਨੇ, ਕਿਉਂਕਿ ਦਿਲ ਦੁਖਾਉਣ ਦੀ ਮਾਫੀ ਨਹੀਂ ਹੁੰਦੀ। ਕੁਝ ਰਿਸ਼ਤੇ ਕਿਰਾਏ ਦੇ ਮਕਾਨਾਂ ਵਾਂਗ ਹੁੰਦੇ ਨੇ, ਚਾਹੇ ਕਿੰਨਾ ਮਰਜ਼ੀ ਸਜਾ ਲਓ, ਕਦੇ ਆਪਣੇ ਬਣਦੇ ਹੀ ਨਹੀਂ। ਗਰੂਰ ਕਿਸ ਗੱਲ ਦਾ ਜਨਾਬ, ਅੱਜ ਮਿੱਟੀ ਦੇ ਉੱਪਰ ਕੱਲ ਮਿੱਟੀ ਦੇ ਹੇਠਾਂ। ਖਾਸ ਹੋਣ ਦਾ ਵਹਿਮ ਨਾ ਪਾਲੋ, ਤੁਹਾਨੂੰ ਪਾ ਕੇ ਵੀ ਲੋਕ ਤੁਹਾਡੇ ਤੋਂ ਬਿਹਤਰ ਦੀ ਤਲਾਸ਼ ਵਿੱਚ ਰਹਿੰਦੇ ਨੇ। ਸੋਚ ਕਿਹੋ ਜਿਹੀ ਹੈ, ਦਿਲ ਕਿਹੋ ਜਿਹਾ ਹੈ, ਈਮਾਨ ਕਿਹੋ ਜਿਹਾ ਹੈ, ਅਲਫਾਜ਼ ਦੱਸ ਦਿੰਦੇ ਨੇ ਇਨਸਾਨ ਕਿਹੋ ਜਿਹਾ ਹੈ। ਕਿਸੇ ਨੂੰ ਬਰਬਾਦ ਕਰਨ ਦੀ ਸੋਚ ਹੀ ਤੁਹਾਨੂੰ ਬਰਬਾਦ ਕਰਨ ਲਈ ਕਾਫੀ ਹੈ। ਮੰਦਰ ਤੇ ਮਸਜਿਦ ਤਾਂ ਇਬਾਦਤ ਤੇ ਸ਼ਾਂਤੀ ਲਈ ਸਨ, ਨਫ਼ਰਤ ਨੇ ਉਹਨਾਂ ਨੂੰ ਆਪਣੀ ਰਾਜਨੀਤੀ ਦਾ ਹਥਿਆਰ ਬਣਾ ਲਿਆ। ਹਕੀਕਤ ਤਾਂ ਇਹ ਹੈ ਕਿ ਅੱਜ ਜ਼ਮੀਨ ਸਾਡੇ ਨਾਮ ਹੁੰਦੀ ਹੈ, ਕੱਲ੍ਹ ਅਸੀਂ ਜ਼ਮੀਨ ਦੇ ਨਾਮ ਤੇ ਜਾਣੇ ਜਾਵਾਂਗੇ। ਨਾ ਚਾਦਰ ਵੱਡੀ ਕਰੋ, ਨਾ ਖਾਹਿਸ਼ਾਂ ਦਫਨ ਕਰੋ। 4 ਦਿਨ ਦੀ ਜ਼ਿੰਦਗੀ ਹੈ, ਸਕੂਨ ਨਾਲ ਗੁਜ਼ਾਰੋ। ਨਾ ਕਿਸੇ ਨੂੰ ਤਕਲੀਫ ਦਿਓ, ਨਾ ਕਿਸੇ ਨੂੰ ਹੈਰਾਨ ਕਰੋ। ਕੋਈ ਲੱਖ ਗਲਤ ਵੀ ਬੋਲੇ, ਮੁਸਕਰਾ ਕੇ ਛੱਡ ਦਿਓ। ਨਾ ਕਿਸੇ ਨਾਲ ਖਟਾਸ ਪਾਲੋ, ਨਾ ਝੂਠੇ ਵਾਅਦੇ ਕਰੋ। ਕੁਝ ਫੁਰਸਤ ਦੇ ਪਲ ਕੱਢੋ, ਕਦੇ ਖੁਦ ਨਾਲ ਵੀ ਮਿਲ ਲਓ।
ਇੱਕ ਗੱਲ ਯਾਦ ਰੱਖਣਾ, ਦੂਜਾ ਮੌਕਾ ਕਹਾਣੀਆਂ ਦਿੰਦੀਆਂ ਨੇ, ਜ਼ਿੰਦਗੀ ਨਹੀਂ। ਜ਼ਿੰਦਗੀ ਦੀ ਹਕੀਕਤ ਸਿਰਫ ਇੰਨੀ ਕੁ ਹੈ ਕਿ ਇਨਸਾਨ ਇੱਕ ਪਲ ਵਿੱਚ ਯਾਦ ਬਣ ਜਾਂਦਾ ਹੈ। ਜਿਨ੍ਹਾਂ ਦੇ ਕੋਲ ਆਪਣੇ ਪਰਿਵਾਰ ਲਈ ਵਕਤ ਹੁੰਦਾ ਹੈ, ਉਹ ਜ਼ਿੰਦਗੀ ਦੀ ਹਾਰੀ ਹੋਈ ਬਾਜੀ ਵੀ ਜਿੱਤ ਜਾਂਦਾ ਹੈ। ਇੱਕ ਰਾਜੇ ਨੇ ਇੱਕ ਫਕੀਰ ਨੂੰ ਕਿਹਾ, ਇਸ ਦੀਵਾਰ ਤੇ ਕੁਝ ਅਜਿਹਾ ਲਿਖ ਕਿ ਖੁਸ਼ੀ ਵਿੱਚ ਪੜ੍ਹਾਂ ਤਾਂ ਦੁੱਖ ਹੋਵੇ ਤੇ ਦੁੱਖ ਵਿੱਚ ਪੜ੍ਹਾਂ ਤਾਂ ਖੁਸ਼ੀ ਹੋਵੇ। ਫਕੀਰ ਨੇ ਲਿਖਿਆ, ਇਹ ਵਕਤ ਵੀ ਗੁਜ਼ਰ ਜਾਵੇਗਾ। ਜ਼ਿੰਦਗੀ ਚਾਹੇ ਇੱਕ ਦਿਨ ਦੀ ਹੋਵੇ, ਚਾਹੇ 4 ਦਿਨ ਦੀ, ਉਸ ਨੂੰ ਇਸ ਤਰ੍ਹਾਂ ਜੀਓ ਕਿ ਜ਼ਿੰਦਗੀ ਤੁਹਾਨੂੰ ਨਹੀਂ ਮਿਲੀ, ਬਲਕਿ ਤੁਸੀਂ ਜ਼ਿੰਦਗੀ ਨੂੰ ਮਿਲੇ ਹੋ। ਉਮੀਦ ਕਰਦਾ ਹਾਂ ਦੋਸਤੋ, ਇਹ ਰੂਹਾਨੀ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।